ਅੱਜ Mangal 7th Son YouTube channel ਦੀ ਟੀਮ ਪਹੁੰਚੀ ਹੈ Trendy Hub Furniture at Home Decor। ਜਿਸ ਵੀ ਕਿਸੇ ਵਿਅਕਤੀ ਨੇ ਆਪਣੇ ਘਰ ਵਾਸਤੇ ਫਰਨੀਚਰ ਲੈਣਾ ਹੈ, ਉਹ ਸਾਰਾ ਕੁਝ ਤੁਹਾਨੂੰ ਇੱਥੋਂ ਹੀ ਬਹੁਤ ਵਧੀਆ ਵਾਜਬ ਰੇਟਾਂ ਤੇ ਔਰ ਵਧੀਆ ਕੁਆਲਿਟੀ ਦਾ ਮਿਲ ਸਕਦਾ ਹੈ।
ਜੀ, welcome to Trendy Hub. ਸਾਡੀ ਸ਼ਾਪ ਦੇ ਉੱਤੇ ਇੰਡੀਆ ਤੋਂ ਸਾਰਾ ਫਰਨੀਚਰ ਸਾਗਵਾਨ ਦੀ ਲੱਕੜ ਦਾ, ਅਸੀਂ ਕਸਟਮਾਈਜ਼ ਫਰਨੀਚਰ ਵੀ ਬਣਾਉਂਦੇ ਆ ਤੇ ਘਰ ਦੇ ਵਿੱਚ ਵਰਤਿਆ ਜਾਣ ਵਾਲਾ ਹਰ ਤਰੀਕੇ ਦਾ ਸਮਾਨ ਆ ਸਾਡੇ ਕੋਲ। ਫਰਨੀਚਰ, ਬੈੱਡ ਸ਼ੀਟਸ, ਕੰਬਲ, ਰਜਾਈਆਂ, ਖੇਸ, ਰਸੋਈ ਦੇ ਹਰ ਤਰ੍ਹਾਂ ਦੇ ਬਰਤਨ ਨੇ, ਮਿੱਟੀ ਦੇ, ਪਿੱਤਲ ਦੇ, ਤਾਂਬੇ ਦੇ, ਸਟੀਲ ਦੇ, ਕਰੋਕਰੀ, ਕੱਚ ਦੀ crockery, ceramic, terracotta, disposable crockery, functions ਤੇ ਕੁਕਿੰਗ ਕਰਨ ਵਾਲੇ ਵੱਡੇ ਪੌਟਸ। ਕਹਿਣ ਦਾ ਭਾਵ ਕਿ ਹਰ ਤਰ੍ਹਾਂ ਦੀ ਕਿਚਨ ਦਾ ਸਮਾਨ, ਹਰ ਤਰੀਕੇ ਦਾ ਘਰ 'ਚ ਵਰਤਿਆ ਜਾਣ ਵਾਲਾ ਸਮਾਨ, ਬਾਲਟੀਆਂ, ਮੱਗ, ਡੈਕੋਰੇਸ਼ਨ ਦਾ ਬਹੁਤ ਸਾਰਾ ਸਮਾਨ ਆ, ਕਾਫੀ ਰੇਂਜ ਆ। ਤੇ ਪਲੀਜ਼ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, ਇੱਕ ਵਾਰੀ ਸਾਨੂੰ ਵਿਜ਼ਿਟ ਜ਼ਰੂਰ ਕਰੋ, ਆ ਕੇ ਦੇਖੋ। ਆਮ ਸ਼ੋਰ ਕਿ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਪਸੰਦ ਆਵੇਗਾ ਤੇ ਪਲੀਜ਼ ਜ਼ਰੂਰ ਆਓ। Thank you.
ਇੱਥੇ ਆਸਟ੍ਰੇਲੀਆ 'ਚ ਰਹਿੰਦਿਆਂ ਹੋਇਆਂ ਵੀ ਤੁਹਾਨੂੰ ਬਿਲਕੁਲ ਇੰਡੀਆ ਦੀ ਫੀਲ ਮਿਲ ਸਕਦੀ ਹੈ। ਜੇ ਧਿਆਨ ਨਾਲ ਦੇਖਿਆ ਜਾਵੇ ਤਾਂ ਗੁਰੂ ਘਰਾਂ ਵਾਸਤੇ ਧੂਪ ਚਲਾਉਣ ਦੇ ਲਈ ਜਾਂ ਜੋਤ ਚਲਾਉਣ ਦੇ ਲਈ ਮੰਦਰਾਂ ਵਾਸਤੇ ਤੁਹਾਨੂੰ ਇੱਥੋਂ ਮਿਲ ਜੇਗਾ। ਔਰ ਇਸੇ ਤਰ੍ਹਾਂ ਹੀ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮਾਡਲ ਗੋਲਡਨ ਵਿੱਚ।
ਉਹਦੇ 'ਚ ਲਾਈਟ ਤੇ ਮਿਊਜ਼ਿਕ ਵੀ।
ਇਹ ਜਿਹੜਾ ਗੋਲਡਨ ਟੈਂਪਲ ਦਾ ਮਾਡਲ ਹੈ, ਇਹਦੇ ਵਿੱਚ ਤੁਹਾਨੂੰ USB ਲਾ ਕੇ ਕੀਰਤਨ ਵੀ ਸੁਣ ਸਕਦੇ ਹੋ ਔਰ ਗੁਰਬਾਣੀ ਆਪਣੇ ਘਰ ਵਿੱਚ ਲਾ ਸਕਦੇ ਹੋ। ਔਰ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਸ਼ੋਪੀਸ ਨੇ, ਗੁਰੂ ਨਾਨਕ ਦੇਵ ਜੀ ਨੇ।
ਓਕੇ, ਬਹੁਤ ਵਧੀਆ ਜੀ ਤੁਹਾਡਾ।
ਔਰ ਛੋਟੇ ਮਾਡਲ ਵੀ ਨੇ, ਜਿਨ੍ਹਾਂ ਦੇ ਵਿੱਚ ਲਾਈਟ ਅਲੱਗ-ਅਲੱਗ ਤਰ੍ਹਾਂ ਦੀ ਚੱਲਦੀ ਹੈ।
ਗੁਰਬਾਣੀ ਰੇਡੀਓ।
ਔਰ ਗੁਰਬਾਣੀ ਦਾ ਖਜ਼ਾਨਾ।
ਹਾਂਜੀ, ਇਹ ਵੀ ਚਾਰਜ ਵੀ ਹੋ ਜਾਂਦਾ ਵਾ USB ਦੇ ਨਾਲ ਵੀ, ਵਾਇਰ ਦੇ ਨਾਲ। ਇਹ ਸਾਰੀਆਂ ਫਿਟਡ ਬੈੱਡ ਸ਼ੀਟਸ ਨੇ। ਜਿਹੜੀਆਂ ਆਹ ਵਾਲੀਆਂ ਬੈੱਡ ਸ਼ੀਟਸ ਨੇ, ਇਹ ਇੰਡੀਅਨ ਸਾਈਜ਼ ਵਾਲੀਆਂ ਨੇ, ਪਰ ਇੱਥੇ ਜਿਨ੍ਹਾਂ ਦੇ, ਕਿਉਂਕਿ ਇੱਥੇ ਮੈਟਰਸ ਛੋਟੇ ਹੁੰਦੇ ਆ ਤੇ ਸੌਰੀ, ਇੱਥੇ ਮੈਟਰਸ ਵੱਡੇ ਹੁੰਦੇ ਆ।
ਹੂੰ ਹੂੰ
ਜੇ ਕਿਸੇ ਦਾ ਛੋਟੇ ਵਾਲੇ, ਜਿਵੇਂ ਆਹ ਲਿਖਿਆ 8 ਇੰਚ ਦਾ ਮੈਟਰਸ ਹੈ ਨਾ, ਉੱਪਰ ਲਿਖੇ ਹੋਇਆ ਸਾਈਜ਼, ਆ ਸਾਈਜ਼ ਲਿਖੇ ਹੋਏ ਨੇ, ਇਹ ਫਿਰ ਤੁਹਾਡੀਆਂ ਉਹਦੇ ਤੇ ਆ ਸਕਦੀਆਂ।
ਹਾਂਜੀ ਹਾਂਜੀ ਯਪ।
ਬਟ ਅਦਰਵਾਈਜ਼ ਆਹ ਵਾਲੀਆਂ ਅਸੀਂ ਖੁਦ ਕਸਟਮਾਈਜ਼ ਕਰਾਈਆਂ ਔਰ ਇਹ ਡੈਫੀਨਿਟਲੀ ਤੁਹਾਡੇ ਇੱਥੋਂ ਦੇ ਹਰ ਮੈਟਰਸ ਸਾਈਜ਼ ਤੇ ਆਉਣਗੀਆਂ।
ਆਸਟ੍ਰੇਲੀਅਨ ਸਟੈਂਡਰਡ ਹੈ ਨਾ?
ਆਸਟ੍ਰੇਲੀਆ ਇਹ ਅਸੀਂ ਕਸਟਮਾਈਜ਼ ਕਰਾਈਆਂ ਔਰ ਬਹੁਤ ਹੀ ਸੋਹਣਾ ਇਹਨਾਂ ਦਾ ਕੱਪੜਾ ਆ। ਮੈਂ ਤੁਹਾਨੂੰ ਦਿਖਾਉਂਦੀ ਆ। ਆਹ ਦੇਖੋ, ਇਹ ਕਾਟਨ ਦੇਖਿਓ, ਤੁਸੀਂ ਹੱਥ ਲਗਾ ਕੇ ਦੇਖ ਸਕਦੇ ਹੋ। ਆਹ ਦੇਖੋ, ਬਹੁਤ ਸੋਹਣਾ ਕਾਟਨ ਹੈ ਇਹ, ਖੁਦ ਲਿਆ ਕੇ ਬਣਵਾਇਆ ਹੋਇਆ। ਇਹਦੀ ਸਟਿਚਿੰਗ ਦੇਖੋ, ਇਲਾਸਟਿਕ ਦੇਖੋ।
ਹੂੰ ਹੂੰ
ਔਰ ਆਹ ਜਿਹੜਾ ਤੁਹਾਡਾ ਸਾਈਜ਼ ਆ ਮੈਟਰਸ ਦਾ, ਆਹ ਦੇਖਿਓ, ਇਹ ਸਾਈਜ਼ ਤੁਹਾਡਾ।
ਠੀਕ ਹੈ ਜੀ, it's a long size ਹੈ ਨਾ?
ਹਾਂ, ਇਹ ਸਾਰਿਆਂ ਤੇ ਫਿੱਟ ਹੋਏਗੀ।
ਹਾਂਜੀ।
ਤੇ ਇਹਦੇ 'ਚ ਸਾਡੇ ਕੋਲ ਵੈਸੇ ਹੋਰ ਸਟਾਕ ਵੀ ਆ ਰਿਹਾ, ਬਟ ਫਿਲਹਾਲ ਸਾਡੇ ਕੋਲ ਆਹ ਵਾਲੇ ਕਲਰਸ ਨੇ ਕੁਈਨ ਦੇ, ਆਹ ਕਿੰਗ ਦੇ ਨੇ ਤੇ ਆਹ ਸੁਪਰ ਕਿੰਗ ਦੇ ਨੇ।
ਹੂੰ ਜੀ। ਹੂੰ ਹੂੰ ਹੂੰ
ਥੱਲੇ ਸਾਰੀਆਂ ਕਾਫੀ ਸੁਪਰ ਕਿੰਗ ਦੀ ਰੇਂਜ ਜ਼ਿਆਦਾ ਵਾ, ਕਿੰਗ ਕੁਈਨ ਦੀ ਹੋਰ ਆ ਰਹੀ ਆ। ਆਹ ਸਾਰੇ ਸੁਪਰ ਕਿੰਗ ਦੇ ਨੇ ਔਰ ਪ੍ਰਾਈਸ ਵੀ ਬੜੇ ਅੱਛੇ ਨੇ।
ਠੀਕ ਹੈ ਜੀ।
35 ਦੇ ਵਿੱਚ ਤੁਹਾਨੂੰ ਕੁਈਨ ਦਾ ਸੈੱਟ ਮਿਲ ਰਿਹਾ ਆ ਵਿਦ ਪਿੱਲੋ ਕਵਰ ਫਿਟਡ ਵਾਲਾ।
ਜੀ।
ਔਰ ਅਗਰ ਫਲੈਟ ਲੈਣੀ ਆ, ਫਲੈਟ ਵਾਲੀਆਂ ਸਾਡੀਆਂ 25 ਤੋਂ ਸਟਾਰਟ ਹੋ ਜਾਂਦੀਆਂ ਨੇ। ਇਹ ਕਿੰਗ ਬੈੱਡ ਦੀਆਂ ਨੇ ਔਰ ਇਹ ਵੀ ਬੜੀ ਨਾਈਸ ਕਾਟਨ ਆ।
ਇਹ ਇਹਨਾਂ ਦੇ ਨਾਲ ਪਿਲੋਜ਼ ਦੇ ਕਵਰ ਵੀ ਨੇ?
ਪਿੱਲੋ ਦੇ ਕਵਰਸ ਵੀ ਨੇ, ਪੂਰਾ ਸੈੱਟ ਆ ਹਰ ਇੱਕ ਦੇ ਨਾਲ, ਹਰ ਬੈੱਡ ਸ਼ੀਟ ਦੇ ਨਾਲ ਪਿੱਲੋ ਕਵਰਸ ਨੇ।
ਦੋਨਾਂ ਦੇ ਨਾਲ? ਹਰ ਇੱਕ ਨਾਲ।
ਇਹ ਕਿੰਗ ਬੈੱਡ ਦੀਆਂ ਨੇ ਤੇ ਇਹ ਸਿੰਗਲ ਬੈੱਡ ਦੀਆਂ ਨੇ।
ਜੀ।
ਸਿੰਗਲ ਦੇ ਵਿੱਚ ਸਾਡੇ ਕੋਲ ਸੈੱਟ ਵੀ ਆ, ਜਿਵੇਂ 2+2 ਜਾਂ ਨਹੀਂ, ਦੋ ਸਿੰਗਲ ਬੈੱਡ ਦੀਆਂ ਬੈੱਡ ਸ਼ੀਟਸ ਤੇ ਦੋ ਹੀ ਪਿੱਲੋ ਬੱਚਿਆਂ ਦੇ ਰੂਮ ਵਾਲੇ।
ਹਮ, ਠੀਕ ਹੈ। ਹਾਂਜੀ।
ਆਹ ਸਿਲਕ ਵਾਲੀਆਂ ਰਿਵਰਸੀਬਲ ਇਹ ਵੀ ਨੇ, ਸਿਲਕ ਵਾਲੀਆਂ ਰਿਵਰਸੀਬਲ ਡਬਲ ਬੈੱਡ ਵਾਲੀਆਂ ਕਿੰਗ ਵਾਲੀਆਂ ਵੀ ਹੈਗੀਆਂ ਨੇ, ਪਲੱਸ ਵਾਈਟ ਸੈਲਫ ਦੇ ਵਿੱਚ ਆ ਦੇਖੋ, ਬਹੁਤ ਸੋਹਣੀਆਂ ਨੇ, ਹੈਨਾ?
ਹੂੰ ਹੂੰ ਬਿਊਟੀਫੁਲ ਹੈ ਨਾ?
ਇਹ ਸੁਪਰ ਕਿੰਗ ਦੀਆਂ ਨੇ।
ਹੂੰ ਇਹ 100% ਕਾਟਨ ਹੈ?
ਕਈ ਸਾਰੇ 100% ਇੰਡੀਆ ਤੋਂ ਤੁਹਾਨੂੰ ਪਤਾ ਹੀ ਆ, ਸਾਰੇ ਦੇ ਸਾਰੇ ਅਗਰ ਚਾਹੀਦੀ ਆ ਤੇ ਅਸੀਂ ਹਾਂ ਆ ਜਾਏਗੀ, ਇੱਥੋਂ ਦੇ ਸਾਈਜ਼ ਦੀ ਕਸਟਮਾਈਜ਼ ਕਰਵਾ ਕੇ ਆਏਗੀ।
ਹੂੰ ਉਹਦਾ ਵੈਸੇ ਇਹਦਾ ਥ੍ਰੈਡ ਕਾਊਂਟ ਤਾਂ ਕੁਝ ਨਹੀਂ ਲਿਖਿਆ ਹੋਇਆ ਵੀ ਆ ਜਾਏਗੀ, ਹੈ ਨਾ? ਹਾਂ,
ਤੁਸੀਂ ਆਪਣਾ ਕੁਝ ਵੀ ਡਿਜ਼ਾਈਨ ਸਾਈਜ਼ ਦੇ ਸਕਦੇ ਹੋ।
ਵੈਰੀ ਨਾਈਸ। ਜੀ।
ਫਿਰ ਫਿਟਡ ਦੇ ਵਿੱਚ ਟੀਕ ਵੁੱਡ ਦਾ ਬਣਿਆ ਹੋਇਆ ਸਾਰਾ, ਠੀਕ ਹੈ, ਸਟੋਰੇਜ ਹੈ ਔਰ ਇਹਦਾ ਜਿਹੜਾ ਚੱਕ ਕੇ ਇਹਦੀ ਬਾਕਸ ਸਾਈਜ਼ ਕਾਫੀ ਵੱਡਾ ਆ ਦੀਵਾਨ ਦਾ, ਮਤਲਬ ਇਹਦੀ ਤੁਸੀਂ ਹਾਈਟ ਜ਼ਿਆਦਾ ਆ, ਵਾਟਰਪ੍ਰੂਫ ਆ, ਤੁਸੀਂ ਹੱਥ ਲਗਾ ਕੇ ਦੇ ਸਕਦੇ ਹੋ ਔਰ ਮਸ਼ੀਨ ਵਾਸ਼ ਹੈ ਇਹ।
ਠੀਕ ਹੈ ਜੀ। ਹੂੰ ਹੂੰ ਸਟੋਰੇਜ ਉਹੀ ਚੱਕ ਕੇ ਵਾਲੀ ਸਟੋਰੇਜ ਹੈ ਨਾ? ਹਾਂ। ਹੂੰ ਠੀਕ ਹੈ। Good, good, yeah, can see. ਹੂੰ
ਔਰ ਇਹਦੇ ਵਿੱਚ ਵੀ ਜਿਵੇਂ ਕੁਈਨ ਬੈੱਡ $25 ਦਾ ਆ, ਕਿੰਗ 30 ਦਾ ਆ।
ਹੂੰ
ਜੇ 16 ਇੰਚ ਦਾ ਮੈਟਰਸ ਹੈ ਤੇ ਉਹ 30 ਤੇ 35 ਹੋਏਗਾ। ਇਹ ਡਬਲ ਲੇਅਰ ਹੈ ਕਰਟਨ ਆ, ਦੇਖਿਓ, ਠੀਕ ਹੈ।
ਹੂੰ Yeah, very nice.
ਹਾਂਜੀ, ਆਈਲੈਟ ਜਿਹਨੂੰ ਕਹਿੰਦੇ ਨਾ, ਤੁਹਾਨੂੰ ਲਾਈਟ ਨਹੀਂ ਦਿਸਦੀ ਦੇ ਆਰ ਪਾਰ।
Yep.
ਆਹ ਵਾਲੇ ਨੈਟ ਵਾਲੇ ਕਰਟਨ $15 ਦੀ ਰੇਂਜ। ਉਹ ਕੀ ਕਹਿੰਦਾ ਉਹ ਇਹ ਕੰਫਰਟਰ ਸੈੱਟ ਨੇ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ।
Very nice. ਹਮ।
ਸੋ ਕਰਟਨ ਦੇ ਵਿੱਚ ਆਹ ਦੇਖਿਓ,
ਤੁਸੀਂ ਕਸਟਮ ਸਾਈਜ਼ ਕਰਦੇ ਹੋ ਕਰਟਨਸ ਦਾ?
ਸਾਰਿਆਂ ਦਾ ਕਰ ਸਕਦੇ ਆ, ਤੁਹਾਨੂੰ ਪ੍ਰੀ ਆਰਡਰ ਕਰਨਾ ਪਏਗਾ।
ਜੀ। ਪ੍ਰੀ ਆਰਡਰ, ਹਾਂਜੀ।
ਇਹ ਪਲੇਨ 'ਚ ਇਹ $20 ਵਾਲੀ ਰੇਂਜ ਆ। ਆਹ ਦੇਖਿਓ, ਆਹ ਸਾਰੇ ਕਰਟਨਸ ਨੇ, ਠੀਕ ਹੈ।
ਹਮ। ਜੀ।
ਔਰ ਕਲਰਸ ਤੇ ਡਿਜ਼ਾਈਨਸ ਹੋਰ ਵੀ ਹੈ ਸਾਡੇ ਕੋਲ, ਉੱਧਰ ਸਾਰਾ ਸਟਾਕ ਪਿਆ ਹੋਇਆ, ਇਹ ਹੋਰ ਵੀ ਹੈਗੇ ਆ।
ਕੈਟਲੌਗ ਡਿਜ਼ਾਈਨ, ਅੱਛਾ, ਉਹਦੇ ਸਮਾਨ ਆਇਆ ਪਿਆ।
ਹਾਂ, ਡਿਸਪਲੇ ਸਿਰਫ ਥੋੜਾ ਜਿਹਾ ਕੀਤਾ ਸੀ।
ਹਮ। ਜੀ ਜੀ ਜੀ।
ਇਹਦੇ ਵਿੱਚ ਆ ਦੇਖਿਓ, ਆਹ ਵਾਲੇ ਬਹੁਤ ਸੋਹਣੇ ਕਰਟਨਸ ਨੇ
ਹਮ। Very nice.
ਇਹ ਵਾਲੇ ਸਾਰੇ। ਤੇ ਇਹ ਸਾਡੇ ਕੋਲ ਹੈਗੇ ਨੇ ਕੰਫਰਟਰ ਸੈੱਟ, ਇਹ ਵੀ ਖੁਦ ਬਣਵਾਏ ਹੋਏ ਨੇ।
ਜੀ।
ਆ ਦੇਖੋ, ਇਹ ਵੀ 100% ਕਾਟਨ ਦੇ ਆ।
ਹਮ।
ਇਹ most of the year, most time ਜਿਹੜਾ ਤੁਸੀਂ ਸਾਲ 'ਚ ਯੂਜ਼ ਕਰ ਸਕਦੇ ਹੋ, ਪਿਓਰ ਕਾਟਨ 'ਚ ਹੈ।
ਯੂਜ਼ ਕਰ ਸਕਦੇ। ਹਮ। ਹਮ।
ਇਹਦੇ ਨਾਲ ਬੈੱਡ ਸ਼ੀਟ ਦਾ ਸੈੱਟ ਵੀ ਆ। ਇਹ ਬੈੱਡ ਸ਼ੀਟ ਤੇ ਪਿੱਲੋ ਵੀ ਹੈ ਇਹਦੇ 'ਚ। ਇਹਦੇ 'ਚ ਕਾਫੀ ਡਿਜ਼ਾਈਨਸ ਤੇ ਕਲਰਸ ਹੈਗੇ ਸਾਡੇ ਕੋਲ।
ਜੀ।
ਇੱਕ ਇਹਦੇ 'ਚ ਕਿੰਗ ਦੇ ਵੀ ਹੈਗੇ ਆ।
ਇਹ ਵੀ ਕਾਟਨ ਹੈ ਨਾ, ਨਾਈਸ।
ਹਾਂਜੀ, ਇਹ 'ਚ ਕਿੰਗ ਵੀ ਆ ਔਰ ਕੁਈਨ ਵੀ ਆ।
ਹਮ।
Organic cotton
Very nice. ਕੇਸੀਆਂ ਹੈ ਨਾ। ਵਾਓ।
ਕੰਪਨੀ ਵਾਲੀ ਦੂਸਰੀ ਮਿਲਟਨ ਦੀਆਂ ਆ ਬਹੁਤ ਸੋਹਣੀਆਂ ਨੇ। ਬੱਚਿਆਂ ਦੀਆਂ ਸੈਲੋ ਦੀਆਂ ਬੋਟਲਸ ਨੇ, ਅੰਦਰੋਂ ਸਟੇਨਲੈਸ ਸਟੀਲ ਹੈ ਤੇ ਉਹਦੇ ਪਾਈਪ ਵੀ ਲੱਗੀ ਹੋਈ ਆ, ਹੈਨਾ।
ਹਮ। ਹਮ। ਯਾ ਯਾ।
ਐਨੀਮੇਟਡ ਆ, ਬॉयਜ਼ ਤੇ ਗਰਲਸ ਦੇ ਕਲਰਸ ਹੈਗੇ ਆ, ਬਲੂ ਵਗੈਰਾ। ਆ ਹੋ ਗਈਆਂ ਊੜੇ ਆੜੇ ਵਾਲੀਆਂ, ਹੈਨਾ।
ਉੜੇ ਵਾਲੀਆਂ। ਹਮ।
ਔਰ ਪ੍ਰਾਈਸ ਸਭ ਚੀਜ਼ਾਂ ਦੇ ਉੱਪਰ ਲਿਖੇ ਹੋਏ ਨੇ।
ਉੱਪਰ ਲਿਖਿਆ ਹੋਇਆ ਹੈ।
ਇਹ ਵੀ ਬੱਚਿਆਂ ਦੇ ਸਿੱਪਰ ਨੇ, ਅੰਦਰੋਂ ਇਹ ਵੀ ਸਟੇਨਲੈਸ ਸਟੀਲ ਆ, ਠੀਕ ਹੈ।
ਵੈਰੀ ਨਾਈਸ। ਕੋਈ ਪਲਾਸਟਿਕ ਨਹੀਂ ਹੈ ਨਾ?
ਨੋ, ਹਾਂ, ਨੋ ਪਲਾਸਟਿਕ।
ਹਮ।
ਬੜੀ ਅੱਛੀ ਰੇਂਜ 'ਚ ਨੇ। ਇਹ ਛੋਟੇ ਬੱਚਿਆਂ ਦੀ ਫੀਡਰ ਆ, ਇਹ ਵੀ ਸਟੇਨਲੈਸ ਸਟੀਲ ਦੀ ਆ। ਤੇ ਐਵੇਂ ਹੀ ਇਹ ਟਿਫਨ ਹੋ ਗਏ, ਹੈਨਾ, ਇਹ ਵੀ ਸਟੀਲ ਦੇ ਨੇ, ਜਿਵੇਂ ਬੜੀ ਅੱਛੀ ਰੇਂਜ ਦੇ ਵਿੱਚ ਨੇ, ਚ ਅਲੱਗ-ਅਲੱਗ ਸਾਈਜ਼ਸ ਨੇ।
ਸੋ ਕਿਊਟ। ਹਾਂਜੀ ਹਾਂਜੀ, ਓ ਨਾਈਸ। ਹਮ।
ਆਹ ਵਾਲਾ ਬਾਹਰੋਂ ਪਲਾਸਟਿਕ ਲੇਕਿਨ ਅੰਦਰੋਂ ਇਹ ਵੀ ਸਟੀਲ ਦਾ ਆ।
ਹਮ ਹਮ।
ਆ ਵੀ ਟਿਫਨ $12 ਹੈ I think.
ਵੈਰੀ ਨਾਈਸ।
ਇਹ ਜਿਵੇਂ ਆਪਾਂ ਬਚਪਨ 'ਚ ਯੂਜ਼ ਕਰਦੇ ਰਹੇ ਨਾ, ਸਾਰੇ ਸਟੀਲ ਦੇ, ਦੇਖਿਓ ਇਹ ਵਾਲੇ, ਹਨਾ।
ਹਾਂ, ਯਾ। ਸ਼ੁਰੂ ਕਰਤਾ ਮੇਰੇ ਬੇਟੇ ਨੇ ਸਕੂਲ।
ਅੱਛਾ, ਹੈਨਾ।
ਜੀ, ਹੁਣ ਟਿਫਨਾਂ ਦੀ ਪੈਂਦੀ ਲੋੜ।
ਹਾਂ, ਆਹ ਵਾਲਾ ਆਹ ਦੇਖੋ, ਇਹ ਬੱਚੇ ਆਰਾਮ ਨਾਲ ਖੋਲ ਸਕਦੇ ਆ, ਪਰ ਅੰਦਰੋਂ ਇਹ ਵੀ steel ਆ।
Yeah,
ਆਹ ਦੇਖੋ, ਠੀਕ ਹੈ ਨਾ, ਸਾਰੀਆਂ ਚੀਜ਼ਾਂ, ਹਨਾ।
it's very nice. Yeah. ਜੀ।
ਆ ਜਿਵੇਂ ਬਰਥਡੇ ਵਾਸਤੇ ਕੱਪ ਹੋ ਗਏ $5 ਈਚ ਦੇ ਹਿਸਾਬ ਨਾਲ। ਆਹ ਡਿਫਰੈਂਟ ਵਾਲੇ ਹੋ ਗਏ।
ਹਮ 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 ਹਮ।
ਤੇ ਉਸ ਤੋਂ ਇਲਾਵਾ ਆ ਜਿਵੇਂ ਬੈੱਡ ਆ, ਹੈਨਾ, ਇਹ ਹੈਗਾ ਕੁਈਨ ਬੈੱਡ। ਇਹ ਵੀ ਟੀਕ ਵੁੱਡ 'ਚ ਬਣਿਆ ਹੋਇਆ ਆ, ਬਹੁਤ ਸੋਹਣਾ, ਇਹਦੇ ਤੇ ਹੈਂਡ ਵਰਕ ਹੋਇਆ ਹੋਇਆ।
ਲੈ ਲੈ ਵੀਡੀਓ ਲੈ ਲੈ।
ਇਹਦੇ ਪਿੱਛੇ ਵੀ ਸਟੋਰੇਜ ਹੈ, ਠੀਕ ਹੈ ਨਾ।
Yeah. Yep.
ਤੇ ਇਹਨੂੰ ਗੈਸ ਲਿਫਟ ਇਹਦੇ ਖੋਲ੍ਹਣਾ ਹੈ ਆਪਾਂ।
And then ਸੇਮ ਹੈ ਨਾ?
ਨਹੀਂ ਨਹੀਂ, ਆਪੇ ਹੋ ਜਾਣਾ, ਆਪੇ ਹੋ ਜਾਣਾ।
ਓਕੇ।
ਹਾਂਜੀ, ਇੱਕਦਮ ਆਣਾ ਨਾ ਉੱਪਰ।
ਅੱਛਾ, ਹੂੰ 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 ਹੂੰ।
ਤੇ ਇਹਦੀ ਦੇਖੋ, ਬਹੁਤ ਅੱਛੀ ਫਿਨਿਸ਼ਿੰਗ ਹੈ। ਇੱਥੇ ਸਨਮਾਈਕਾ, ਸਨਮਾਈਕਾ, ਅੰਦਰ ਵੀ ਸਨਮਾਈਕਾ ਲੱਗਿਆ ਹੋਇਆ ਤੇ ਸਟੋਰੇਜ ਕਾਫੀ ਹੈ ਇਹਦੀ। ਸੋ ਸਾਰੇ ਬੈੱਡ ਜਿਹੜੇ ਨੇ Mostly ਸਾਰੇ ਸਟੋਰੇਜ ਵਾਲੇ ਨੇ, ਸਾਰਿਆਂ 'ਚ ਗੈਸ ਲਿਫਟ ਆ ਤੇ ਸਾਰੇ ਟੀਕ ਵੁੱਡ ਦੇ ਬਣੇ ਹੋਏ ਨੇ।
Heaps of storage. Yeah. ਹੂੰ ਹੂੰ ਹੂੰ।
ਉਹਨਾਂ ਦਾ ਅਲੱਗ-ਅਲੱਗ ਡਿਜ਼ਾਈਨ ਕਰਕੇ ਪ੍ਰਾਈਸ ਦਾ ਥੋੜਾ ਬਹੁਤਾ ਚੇਂਜ ਆ।
ਠੀਕ ਹੈ ਜੀ। ਹੂੰ ਜੀ।
ਕਿਸੇ ਦਾ ਵੁਡਨ ਦਾ ਹੀ ਆ ਸਾਰਾ, ਕਿਸੇ ਦਾ ਕੁਸ਼ਨ ਆ, ਕਿਸੇ ਦਾ ਲੈਦਰ ਆ, ਉਸ ਹਿਸਾਬ ਨਾਲ ਆ।
ਹੂੰ। ਜੀ।
ਆਹ ਹੈ ਜਿਵੇਂ ਪਲਾਸਟਿਕ ਚੇਅਰਸ ਵੀ ਸਾਰੀਆਂ ਇੰਡੀਆ ਤੋਂ ਆਈਆਂ ਹੋਈਆਂ ਨੇ, ਬੜੀਆਂ ਸਟਰੋਂਗ ਨੇ ਇਹ।
ਹੂੰ।
ਅਲੱਗ-ਅਲੱਗ ਪ੍ਰਾਈਸ ਨੇ, ਇਹ ਸਾਰੇ ਡਿਫਰੈਂਟ ਡਿਜ਼ਾਈਨ ਸਾਡੇ ਕੋਲ ਨੇ। ਆ ਜਿਵੇਂ ਆ, ਇਹ ਦੋ ਚੇਅਰਸ ਨੇ ਟੀਕ ਵੁੱਡ ਦੀਆਂ ਬਣੀਆਂ ਹੋਈਆਂ, ਨਾਲ ਟੇਬਲ ਆ।
ਜੀ। ਜੀ।
ਇਹ ਸੈੱਟ ਹੈ 650 ਦਾ।
ਹੂੰ, ਨਾਈਸ, ਵੈਰੀ ਨਾਈਸ ਹੈ।
ਤੇ
ਆਊਟਡੋਰ ਹੈ ਨਾ, ਕੰਫਰਟੇਬਲ।
ਹਾਂਜੀ, ਆਊਟਡੋਰ ਵਿੱਚ ਹੋਰ ਵੀ ਚੀਜ਼ਾਂ ਹੈਗੀਆਂ ਸਾਡੇ ਕੋਲ।
ਜੀ। ਹੂੰ।
ਆ ਵੀ ਜਿਵੇਂ ਡੈਕੋਰੇਸ਼ਨ ਦਾ ਸਮਾਨ ਆ, ਸੋਫਾ ਆ, ਤੇ ਇਹ ਸਾਰੇ ਸੋਫੇ ਦੇ ਸਾਡੇ ਕੁਸ਼ਨ ਜਿਹੜੇ ਆ ਬੜੇ ਹਾਈ ਕੁਆਲਿਟੀ ਦੇ ਲੱਗੇ ਹੋਏ, ਤੁਸੀਂ ਬੈਠ ਕੇ ਦੇਖ ਸਕਦੇ ਹੋ।
Yep, hard. Yeah, nice. Yeah.
Even ਸਾਡੇ ਬੈੱਡ ਦੇ ਮੈਟਰਸ ਵੀ ਸਾਰੇ ਆਰਥੋਪੈਡਿਕ ਆ।
Yeah, very good.
ਹਾਂਜੀ, ਇਹ ਮਾਰਬਲ ਟੌਪ ਕਾਫੀ ਟੇਬਲ ਆ, ਸਾਰਾ ਹੈਂਡਮੇਡ ਟੀਕ ਵੁੱਡ ਸੋਫਾ ਆ।
ਵਧੀਆ ਮਜ਼ਬੂਤ ਹੈ।
ਆਹ ਫੋਟੋ ਆ ਜਿਵੇਂ, ਇਹ ਚ ਕੀਰਤਨ ਵੀ ਚੱਲਦਾ। ਬੇਟੇ, ਲਾਈਟ ਔਨ ਕਰੀ। ਕੀਰਤਨ ਵੀ ਇੱਧਰ ਨਹੀਂ, ਬੈਕ ਸਾਈਡ ਤੇ ਲਾਈਟ ਚੱਲਦੀ ਆ ਤੇ ਕੀਰਤਨ ਵੀ ਚੱਲਦਾ।
ਹੂੰ।
ਹਾਂ, ਹੈ ਨਾ? ਉਹ ਬਲੂ ਵਾਲਾ ਫੋਨ ਲਿਆਈ।
Bluetooth mode.
ਕੀਰਤਨ ਵੀ ਚੱਲਦਾ ਉਹਦੇ ਵਿੱਚ ਨਾ।
ਹੂੰ।
ਔਰ ਦਾ ਪ੍ਰਾਈਸ 275।
Okay. That's very reasonable, ਹੈ ਨਾ?
ਮੈਂ ਉਹੀ ਤੁਹਾਨੂੰ ਕਹਿ ਰਹੀ ਹਾਂ, ਸਾਡੇ ਪ੍ਰਾਈਸ ਰੇਂਜ ਤੁਸੀਂ ਇਹ ਚੀਜ਼ ਮੈਂਸ਼ਨ ਕਰ ਸਕਦੇ ਹੋ।
ਹੂੰ ਹੂੰ।
ਇਹਦੇ 'ਚ ਲਿਆਓ ਬੇਟਾ। ਹੋ ਗਿਆ ਨਾ ਕਨੈਕਟ?
ਹਾਂਜੀ।
ਠੀਕ ਹੈ।
ਅੱਛਾ, ਐਪ ਇਹ ਵੀ ਕਿ ਨਹੀਂ ਕਨੈਕਟ ਹੋ ਜਾਂਦਾ?
ਨਹੀਂ ਨਹੀਂ, ਕੋਈ ਨਹੀਂ, ਮੈਂ ਤਾਂ YouTube ਹੀ ਲਾ ਰਹੀ ਹਾਂ।
ਅੱਛਾ, ਬਲੂਟੁੱਥ ਕਨੈਕਟਡ।
ਹਾਂਜੀ, ਬਲੂ ਨਹੀਂ, ਇਹਦੇ 'ਚ USB ਵੀ ਹੈਗੀ, ਉਹ ਤੁਹਾਨੂੰ ਫ੍ਰੀ ਦੇਵਾਂਗੇ ਅਸੀਂ ਤੇ ਅਦਰਵਾਈਜ਼ ਬਲੂਟੁੱਥ ਨਾਲ ਵੀ ਕਰ ਸਕਦੇ ਹੋ।
ਯਾ, ਬਲੂਟੁੱਥ ਹੈ ਨਾ? ਯਾ।
Shop like a billionaire.
ਠੀਕ ਹੈ ਨਾ? ਇਹਦੇ 'ਚ ਇਸ ਤੋਂ ਛੋਟਾ ਸਾਈਜ਼ ਹੈ 165 ਦਾ, ਸੇਮ ਆ।
ਇਹ ਮੈਂ ਲੈ ਲਾਂ ਜੀ?
ਹਾਂਜੀ।
ਇਹ ਮੈਂ ਤੁਹਾਡੀ ਪਹਿਲਾਂ ਲੈ ਲਾਂ।
ਹਾਂਜੀ, ਲੈ ਲਓ।
ਇਹ ਬੈੱਡ ਨੇ, ਸਿੰਗਲ ਨੇ, ਕਿੰਗ ਸਿੰਗਲ। ਇਹਨਾਂ ਦੇ ਵਿੱਚ ਵੀ ਸਟੋਰੇਜ ਹੈ, ਪਰ ਇਹਨਾਂ 'ਚ ਸ਼ੌਕਰ ਨਹੀਂ ਹੈ, because ਇਹ ਹਲਕਾ ਹੁੰਦਾ ਗੱਦਾ, ਤੁਸੀਂ ਚੁੱਕ ਸਕਦੇ ਹੋ ਨਾ।
ਹਮ।
ਇਹਦੇ ਵਿੱਚ ਵੀ ਸਟੋਰੇਜ ਸਾਰਿਆਂ ਦੇ ਵਿੱਚ ਹੋਣੀ ਹੈ,
ਠੀਕ ਹੈ।
ਠੀਕ ਹੈ ਨਾ? ਸਨਮਾਈਕਾ ਲੱਗਿਆ ਹੋਇਆ ਅੰਦਰ।
ਹਮ।
ਕਈਆਂ 'ਚ ਸਨਮਾਈਕਾ ਨਹੀਂ, ਉਹਦੇ ਨਾਲ ਉਹਦਾ ਪ੍ਰਾਈਸ ਥੋੜਾ ਘਟੇਗਾ।
ਹਮ।
ਬਟ ਇਹ ਸਟਾਰਟ ਹੋ ਜਾਂਦੇ ਆ 1300 ਤੋਂ।
ਜੀ।
ਕਿੰਗ ਸਟਾਰਟ, ਕੁਈਨ ਸਟਾਰਟ ਹੁੰਦੇ ਆ 1700 ਤੋਂ ਔਰ ਕਿੰਗ ਸਟਾਰਟ ਹੋ ਜਾਂਦੇ ਆ 2400 ਤੋਂ।
ਹਮ।
ਟੀਕ ਵੁੱਡ ਦੇ ਨੇ ਸਾਰੇ, ਹਾਂ।
ਠੀਕ ਹੈ ਜੀ। ਹਾਂ ਹਾਂ, ਇਹਨਾਂ ਨੂੰ ਕੁਛ ਨਹੀਂ ਹੁੰਦਾ, ਇੰਨੇ ਸਾਰੇ ਚੱਲਣੇ ਇਹ।
ਆ ਸਾਨੂੰ ਅਸੀਂ ਰਹਿਣਾ ਨਹੀਂ, ਇਹਨਾਂ ਨੇ ਤਾਂ ਵੀ ਰਹਿਣਾ ਆ।
ਇਹ ਆਹ ਹਾਂ, ਇਹਦਾ ਝੜਨਾ ਝੁੜਨਾ ਤਾਂ ਨਹੀਂ ਇਹ?
ਨਹੀਂ, ਕੁਛ ਵੀ ਨਹੀਂ। ਬਹੁਤ ਤੁਸੀਂ ਖੁਦ ਦੇਖੋ, ਤੁਹਾਨੂੰ ਟੱਚ ਕਰਕੇ ਦੇਖ ਕੇ ਤੁਹਾਨੂੰ ਕੁਆਲਿਟੀ ਤੁਸੀਂ ਫੀਲ ਕਰ ਸਕਦੇ ਹੋ।
ਹਮ।
ਮੈਟਰਸ ਆਰਥੋਪੈਡਿਕ ਮੈਟਰਸ ਆ, no spring, no coir foam, bonded foam technology ਹੈ ਲੇਟੈਸਟ ਉਹ ਵਾਲੇ ਆ।
Yeah. ਹਮ ਹਮ।
ਤੁਸੀਂ ਬੈਠ ਕੇ ਲੇਟ ਕੇ ਦੇਖ ਸਕਦੇ ਹੋ ਸਾਰੇ ਦੇ ਸਾਰੇ ਉਵੇਂ ਹੀ, ਜਿਵੇਂ ਮੈਂ ਤੁਹਾਨੂੰ ਦੱਸਿਆ। ਗੈਸ Lift ਨੇ, ਠੀਕ ਹੈ, ਪ੍ਰੋਪਰ ਨੇ।
Wow. Yeah.
ਤੁਸੀਂ ਦੇਖੋ, ਇੱਥੇ ਵਾਂਗ ਉਵੇਂ ਨਹੀਂ ਆ, ਤੁਸੀਂ ਭਾਵੇਂ ਇਹਦੇ ਵਿੱਚ ਖੜੇ ਹੋ ਜਾਓ, ਹਨਾ?
ਹਮ। ਹਮ।
ਪ੍ਰੋਪਰ ਤੁਸੀਂ ਦੇਖੋ ਪੂਰੇ, ਕੋਈ ਫੱਟੀਆਂ ਹੁੰਦੀਆਂ ਸੋਲੇ ਦਾ ਬਹੁਤ ਭਾਰੇ ਬੜੇ ਆ।
ਇਹ ਫੱਟੀਆਂ ਹੋਈਆਂ ਬਿਲਕੁਲ। ਹਮ।
ਘਰ ਆਪਣਾ ਹੋਣਾ ਚਾਹੀਦਾ ਲੈਣ ਵਾਸਤੇ, ਰੈਂਟ ਵਾਲੇ ਘਰ ਤੇ ਐਵੇਂ ਚੁੱਕਣਾ ਸਾਰਾ ਕੁਛ ਕਰਨਾ।
ਹਾਂ।
ਤੇ ਜਿਵੇਂ ਉਹ ਫੋਟੋ ਬਹੁਤ ਸੋਹਣੀ, ਤੁਸੀਂ ਵੀਡੀਓ ਲੈ ਸਕਦੇ ਹੋ। ਉਹ 3D ਫੋਟੋ ਆ,
ਮੈਂ ਵੀ ਵੇਖਦੇ ਸੀ।
ਉਹ 3D photo ਹੈ, 450 ਦੀ ਆ। ਡਬਲ ਫਰੇਮ ਆ, ਬਹੁਤ ਸੋਹਣਾ। ਸੂਇੰਗ ਮਸ਼ੀਨ ਵੀ ਹੈਗੀ ਆ, ਸਿਲਾਈ ਮਸ਼ੀਨ।
ਅੱਛਾ ਜੀ।
ਸਿੰਗਰ ਦੀ, ਸੋਨੀ ਦੀ, 200 ਦੀ ਹੈ ਇਹ।
ਅੱਛਾ, ਠੀਕ ਹੈ, ਪ੍ਰੋਪਰ।
ਮੋਟਰ ਵੀ ਹੈ ਨਾਲ, ਜੇ ਮੋਟਰ ਲਓਗੇ ਤੇ $100 ਐਕਸਟਰਾ ਆ, ਯਾਨੀ 300 ਹੋਏਗਾ।
ਹਮ। ਆ ਉਹਦੇ ਸਟੈਂਡ ਹੈ।
ਹਾਂਜੀ, ਉਹ ਹੈ। ਇਹ ਸੋਨੀ ਦੀ ਆ, ਸਟੈਂਡ ਸੋਨੀ ਦਾ। ਐਕਚੁਅਲੀ ਤੁਹਾਡੀਆਂ ਥੋੜ੍ਹੀਆਂ ਸੀ ਚੰਗੀਆਂ, ਸਿੰਗਰ ਦੀ ਵੀ ਹੈਗੀ ਸਾਡੇ ਕੋਲ।
ਹਮ।
ਇਹ ਮੋਟਰ ਤੇ ਸਟੈਂਡ ਉਹਦਾ ਹੀ ਹੈ, ਹਾਂਜੀ।
ਹਮ।
ਆ ਕੰਫਰਟਰ ਮੈਂ ਦਿਖਾਇਆ ਸੀ, ਮੈਟਰਸ ਮੈਂ ਤੁਹਾਨੂੰ ਦੱਸਿਆ, ਸਾਰੇ ਸਾਰੇ ਸਾਈਜ਼ ਨੇ ਕਸਟਮਾਈਜ਼ ਕਰਾਏ।
ਹਮ।
ਵਿੰਟਰ ਵਾਲੀਆਂ ਬੈੱਡ ਸ਼ੀਟਸ ਨੇ, ਆ ਕੰਫਰਟਰ ਨੇ।
ਹਮ।
ਬੜੇ ਹੀ ਪਿਆਰੇ, ਦੋ ਦਾ ਸੈੱਟ ਹੈ। ਵੈਸੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੈਂ ਇਸ ਲਈ ਵੀ ਦਿਖਾ ਰਹੀ, ਤੁਸੀਂ ਆਪਣੇ ਫਰੈਂਡ ਸਰਕਲ 'ਚ ਦੱਸ ਸਕੋਗੇ, ਕਿਸੇ ਨੂੰ ਕੋਈ ਚੀਜ਼ ਦੀ ਰਿਕੁਆਇਰਮੈਂਟ ਹੈ ਨਾ, ਜੋ ਠੀਕ ਹੈ।
ਹਾਂਜੀ, ਨਹੀਂ, ਬਿਲਕੁਲ। ਹਾਂ।
ਦੋ ਆ, ਕਿੰਗ ਤੇ ਨਹੀਂ ਆ, ਬਟ ਕੁਈਨ ਸਾਈਜ਼ ਆ ਇਹ।
ਹਮ।
ਟੂ ਦਾ ਸੈੱਟ ਹੈ, $50 ਦਾ ਆ।
ਠੀਕ ਹੈ।
ਇਹ ਨਹੀਂ, ਕੰਫਰਟਰ ਹੈ। ਸੋ ਇਹ ਦੋ ਦਾ ਸੈੱਟ ਤੁਹਾਨੂੰ, ਛੋਟੀ ਰਜਾਈ ਵਾਂਗ ਹੈ ਨਾ।
ਕਾਈਂਡ ਲਾਈਕ ਛੋਟੀ ਰਜਾਈ ਹੁੰਦੀ ਹੈ ਨਾ। ਏਸੀ ਵਾਲੀ।
ਹਾਂਜੀ, ਏਸੀ ਬਲੈਂਕਟ ਕਹਿ ਲਓ। ਹਾਂਜੀ, ਸੋ ਇਹ ਦੋ ਦਾ ਸੈੱਟ $50 ਦਾ ਆ।
ਹਮ।
ਜੇ ਤੁਸੀਂ ਸਿੰਗਲ ਵਾਲੀ ਲੈਂਦੇ ਹੋ, ਮਤਲਬ ਸਿੰਗਲ ਕੁਈਨ ਕਿੰਗ ਬੈੱਡ ਦੀ, ਠੀਕ ਹੈ।
ਹਮ। ਉਹ ਨਾ ਇੱਥੇ ਰਹਿਣ ਤੋਂ ਪਈ ਠੰਡ ਨਾਲ ਦੀ ਉਹਦੇ ਵਿੱਚ।
ਤੇ ਜੇ ਤੁਸੀਂ ਕਿੰਗ ਬੈੱਡ ਦੀ ਲੈਂਦੇ ਹੋ ਆਹ ਵਾਲੀ, ਉਹ 35 ਦੀ, ਉਹ ਸਿੰਗਲ ਪੀਸ, ਮਤਲਬ ਜੇ ਦੋ ਹੋਗੇ ਨਾ, ਉਹ ਇੰਨੇ ਸਾਡੀ ਸੈਲਰੀ ਆ।
ਹਮ। ਠੀਕ ਹੈ ਜੀ। ਠੀਕ ਹੈ।
ਤੇ ਇਹ ਰਜਾਈਆਂ ਨੇ ਸਾਡੇ ਕੋਲ, ਕੰਬਲ, ਹਾਂਜੀ, ਕੰਬਲ, ਰਜਾਈ ਕੰਬਲ ਆ ਸਾਰਾ ਸੈਕਸ਼ਨ ਜਸਟ ਤੁਸੀਂ ਤੇ ਰੱਖੀਆਂ ਹੋਈਆਂ ਨੇ।
ਕੰਬਲ
ਇਹ ਵੀ ਬੜੀ ਅੱਛੀ ਰੇਂਜ ਦੇ ਵਿੱਚ ਨੇ, ਚੁੰਨੀ ਵਾਲੀਆਂ ਕੰਬਲ, ਡਬਲ ਲੇਅਰ ਸਾਰੇ ਮੈਂ ਤੁਹਾਨੂੰ ਦਿਖਾਉਂਗੀ। ਬਾਕੀ ਆ ਸਾਡੇ ਆ ਗਿਆ ਮਾਰਬਲ ਟੌਪ ਡਾਈਨਿੰਗ ਟੇਬਲ ਆ। ਹਾਂ, ਇਹ ਲਾਪਾਲਾ ਦਾ ਸੈੱਟ ਹੈ। ਇਹਦੇ ਵਿੱਚ 6 ਕੱਪ, ਟੀ ਕੱਪ, ਦੋ ਕਾਫੀ ਮੱਗ, ਦੋ ਬਾਉਲਸ ਨੇ।
ਹਾਂਜੀ।
ਸਾਰੇ ਮੋਸਟਲੀ ਸਾਡੇ ਕੋਲ ਲਾ ਪਾਲਾ, ਸੈਲੋ, ਬੋਰੋਸਿਲ, ਸਾਰੇ ਉਹ ਵਾਲੇ ਨੇ। ਆ ਜਿਵੇਂ ਛੋਟਾ ਆ, ਐਜ਼ ਅ ਗਿਫਟ ਆਈਟਮ ਯੂਜ਼ ਕਰ ਸਕਦੇ ਆ, ਹਨਾ?
ਹਮ। ਇਸ ਤੋਂ ਅੱਛਾ ਗਿਫਟ ਕਿਹੜਾ ਹੈ?
ਤੇ ਉਹ ਜਿਵੇਂ ਕਿੰਗ ਇੰਨੀ ਵਧੀਆ ਚੀਜ਼ ਆ।
$25 ਤੁਸੀਂ ਐਡੀ ਘੈਂਟ ਚੀਜ਼ ਦੇ ਰਹੇ ਹੋ, ਹਨਾ? ਇਹ ਤਾਂ 100 ਤੋਂ ਥੱਲੇ ਨਾ ਹੋਵੇ, ਹਨਾ?
ਮੈਂ ਉਹ ਵੀ ਤੁਹਾਨੂੰ ਕਿਹਾ, ਤੁਸੀਂ ਰੇਂਜ ਦੇਖਿਓ, ਮੈਂ ਤਾਂ ਹੀ ਤੁਹਾਨੂੰ ਰੇਂਜ ਦੱਸ ਰਹੀ ਹਾਂ।
ਹਾਂ।
ਉਹ ਵਾਲੀਆਂ ਵੁਡਨ ਟਰੇ ਆ, ਦੇਖਿਆ ਹੋਣੀ, ਅੱਜ ਕੱਲ੍ਹ ਚੱਲ ਰਹੀਆਂ ਨੇ।
ਹਮ।
ਇਹ ਤਿੰਨ ਦਾ ਸੈੱਟ ਆ, $60 ਦਾ। ਇਹਦੇ ਚ ਅਲੱਗ ਡਿਜ਼ਾਈਨਸ ਕਲਰ ਮਿਲ ਜਾਣਗੇ, ਹਨਾ? ਤੇ ਆਹ $50 ਦਾ ਆ। ਇਹ ਹੈਗਾ ਡਬਲ ਡਬਲ ਬਾਉਲ ਦਾ ਸੈੱਟ ਆ, ਹਨਾ?
ਹਮ।
ਔਰ ਅਗਰ ਤੁਸੀਂ ਜੇ ਕਹੋ ਕਿ ਹਰ ਚੀਜ਼ ਦੇ ਵਿੱਚ ਰੇਂਜ ਛੋਟੀ ਬੜੀ ਚੀਜ਼ ਵੀ ਹੈਗੀ, ਵੈਰਾਈਟੀ ਬਹੁਤ ਆ।
ਹਮ।
ਸੋ ਇਹ ਮਾਰਬਲ ਟੌਪ ਟੇਬਲ ਆ। ਆ ਤੁਸੀਂ ਚੇਅਰ ਦੇਖੋ, ਚੇਅਰ ਦਾ ਸਾਈਜ਼ ਦੇਖੋ ਔਰ ਇਹਦਾ ਕੰਫਰਟ। ਤੁਸੀਂ ਉੱਤੇ ਬੈਠ ਕੇ ਦੇਖਿਆ, ਸੇਮ ਉਹੀ ਕੰਫਰਟ ਆ। ਆਂਟੀ, ਤੁਸੀਂ ਬੈਠ ਕੇ ਦੇਖਿਓ ਉਹਦੇ ਉੱਤੇ।
ਕਾਫੀ ਹਨਾ ਗੁੱਡ।
ਹੈ ਨਾ? ਸੌ ਜਾਓ, ਲੰਮੇ ਪੈ ਕੇ ਬਹਿ ਜਾਓ। ਬੈੱਡ ਵੀ ਦੇਖੋ ਸਾਡੇ ਸਾਰੇ ਮੈਟਰਸ, ਮਤਲਬ ਮੈਂ ਨਹੀਂ, ਤੁਸੀਂ ਖੁਦ ਫੀਲ ਕਰੋ ਉਸ ਚੀਜ਼ ਨੂੰ, ਹੈ ਨਾ? ਇਹ ਸਾਡਾ ਪੂਰਾ ਸੈੱਟ 4000 ਵਿਦ 6 ਚੇਅਰਸ ਤੇ ਇਹ ਔਰ ਸਾਰਾ ਨੈਚੁਰਲ ਮਾਰਬਲ ਸਟੋਨ। ਤੇ ਇਹਦੇ ਨਾਲ ਦਾ ਸੇਮ ਆਹ ਵਾਲਾ ਜਿਹੜਾ, ਇਹ $37 ਦਾ ਆ। ਪਰ ਹੁਣ ਨੈਕਸਟ ਵੀਕ ਸਾਡੀ ਸਾਰੀ 20% ਆਫ ਹੈ, ਫਿਰ ਇਹ ਹੋਰ ਸਸਤੇ ਹੋ ਜਾਣਗੇ।
ਸੇਲ ਚੱਲ ਰਹੀ ਹੈ, ਹਨਾ? ਹਮ।
ਤੇ ਇਹਦੇ ਇਹ ਸੇਮ ਆ, ਬਟ ਇਹਦਾ ਫੈਬਰਿਕ ਨਾਰਮਲ ਆ, ਉਹ 3700 ਦਾ।
ਹਮ।
ਹਾਂ, ਉਹ ਫੈਬਰਿਕ ਉਹ ਮਹਿੰਗਾ ਨਾ ਕੱਪੜਾ।
ਹਾਂ।
ਬਾਕੀ ਆ ਸਾਰੇ ਸਾਡੇ ਕੋਲ ਹੈਗੇ ਨੇ ਇਹ ਤੇ ਉਹ ਨੇ ਫਾਈਬਰ ਵਾਲੇ, ਫਾਈਬਰ ਗਲਾਸ ਵਾਲੇ। ਉਹ ਵਾਲਾ ਵੁਡਨ ਆ ਤੇ ਉਹ ਜਿਹੜੇ ਤੁਸੀਂ ਦੇਖੇ ਆ ਵੁਡਨ ਵਾਲੇ ਥੋੜੇ ਐਕਸਪੈਂਸਿਵ ਨੇ।
ਹਮ।
ਸਾਰਾ ਕਾਰਵਿੰਗ, ਹੱਥ ਦਾ ਕੰਮ ਹੋਇਆ ਹੈਗਾ ਇਹਨਾਂ 'ਚ।
ਜੀ ਜੀ ਜੀ। ਹਮ।
ਤੇ ਆ ਕੈਸਰੋਲ ਨੇ, ਲਾਂਚਰ ਦੇ ਨੇ ਆ ਸਾਰੇ ਸਾਰੇ ਅਲੱਗ ਅਲੱਗ, ਹਨਾ?
ਹਮ।
ਆ 25 ਦਾ ਆ ਜਿਵੇਂ ਉਹ ਵੈਸੇ ਦੇਖਿਓ ਹੋਏ ਹੋਣਗੇ। ਸੋ ਇਹ 99 ਦਾ ਆ।
ਹਾਂ।
ਔਰ ਜੇ ਇਸ ਸਾਈਜ਼ ਦੇ ਵਿੱਚ ਇਸ ਤੋਂ ਸਸਤੇ ਵਾਲਾ ਚਾਹੀਦਾ, ਉਹ ਵੀ ਹੈਗਾ ਆ। ਆਹ ਟੇਬਲ ਆ, ਪਿੱਤਲ ਦੇ ਕੋਕਿਆਂ ਦਾ ਟੇਬਲ ਆ, ਹਨਾ?
ਹਮ।
ਇਹ ਵੀ ਸਾਗਵਾਨ ਦੀ ਲੱਕੜ ਦਾ ਬਣਿਆ ਹੋਇਆ, ਪ੍ਰੋਪਰ ਉਵੇਂ ਹੀ ਵਧੀਆ। ਫਿਰ ਆਹ ਛਾਬੇ ਹੋ ਗਏ, ਇਹਨਾਂ ਦੇ ਵੀ ਬੜੇ ਮਤਲਬ ਆ ਫਰੂਟ ਵਾਲਾ ਹੋ ਗਿਆ ਜਿਵੇਂ।
Is it dining table? ਅੱਛਾ, ਇਹ ਗਲਾਸ ਹੈ ਉੱਪਰ।
ਨਹੀਂ, ਇਹ ਗਲਾਸ ਆ। ਇਹ ਨਾ ਐਕਚੁਅਲੀ ਵੀ ਸਕ੍ਰੈਚ ਨਾ ਪੈਣ ਲਈ ਅਸੀਂ ਕਵਰ ਕੀਤਾ ਆ।
ਹਾਂ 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 ਨਹੀਂ, ਠੀਕ ਹੈ, ਅੱਛੀ ਗੱਲ ਹੈ, ਹਨਾ?
ਪਿੱਤਲ ਦੇ ਕੋਕਿਆਂ ਦਾ ਨਾ। ਹਾਂਜੀ, ਇਹ ਸਾਰਾ ਜਿਵੇਂ ਪੁਰਾਣੇ ਸੰਦੂਕ ਵਾਲਾ ਡਿਜ਼ਾਈਨ ਹੁੰਦਾ ਨਾ, ਉਹ ਵਾਲਾ ਇਹ।
ਹਮ। ਰੇ
ਇਹਦੇ ਨਾਲ ਦਾ ਬੈੱਡ ਵੀ ਹੈਗਾ ਸਾਡੇ ਕੋਲ।
ਇਹ ਕਿੰਨੇ ਦਾ ਲਾਇਆ ਤੁਸੀਂ ਸੀ?
3000 ਦਾ ਆ ਤੇ ਹੁਣ ਤੁਹਾਨੂੰ ਇੱਥੇ 20% ਆਫ ਹੋ ਕੇ ਤੁਸੀਂ ਦੇਖ ਲਓ ਕਿੰਨੇ ਦਾ ਬਣਿਆ ਇਹ।
ਹਮ।
ਉਹ ਵੀ। ਤੇ ਆ ਫਰੂਟ ਬਾਸਕਟ ਆ, ਸਾਰਾ ਬੈਂਬੂ ਵਾਲਾ ਸਮਾਨ ਆ, ਛਾਪੇ ਹੋ ਗਏ ਜਿਵੇਂ।
ਨਾਈਸ। ਜੀ ਜੀ।
ਬਣਾਇਆ ਵਧੀਆ।
ਹਨਾ, ਬੜੀ ਅੱਛੀ ਰੇਂਜ ਵਿੱਚ ਇਹ ਵੀ। ਫਿਰ ਆਹ ਵਾਲਾ ਡਾਈਨਿੰਗ ਟੇਬਲ ਆ, ਇਹਦੀ ਚੇਅਰ ਦੇਖੋ,
ਅੱਛਾ,
ਪੂਰੀ ਮਹਾਰਾਜਾ ਸਟਾਈਲ ਚੇਅਰ ਆ ਤੇ ਇਹਦਾ ਗਲਾਸ ਟੌਪ ਆ, ਬਟ ਇਹਦੇ ਅੰਦਰ ਆ ਕੰਮ ਬਹੁਤ ਹੋਇਆ ਹੋਇਆ ਹੈ ਹਨਾ। ਇਹਦੀ ਆ ਕਿੰਨੀਆਂ ਲੈਗਸ ਹੈ ਡਿਜ਼ਾਈਨਿੰਗ। ਇਹ 5400 ਦਾ ਹੈ, ਬਟ ਇਹਦੇ ਲਈ ਵੀ 20% ਆਫ ਆ। ਉਸ ਤੋਂ ਬਾਅਦ ਆ ਵੀ ਬੈੱਡ ਆ, ਇਹਦੇ ਪਿੱਛੇ ਵੀ ਬੈੱਡ ਦੇ ਕਾਫੀ ਮਤਲਬ ਡਿਜ਼ਾਈਨਸ ਨੇ।
ਜੀ।
ਨਾਲ ਵਾਲੇ ਦੇ ਵਿੱਚ ਮੈਂ ਤੁਹਾਨੂੰ ਹੋਰ ਦਿਖਾਉਂਗੀ।
ਹਮ।
ਕਿਚਨ ਸੈਕਸ਼ਨ 'ਚ ਪੂਰਾ ਪੰਜਾਬ, ਮੈਂ ਤੁਹਾਨੂੰ ਕੱਲ ਤਾਂ ਹੀ ਦੱਸ ਰਹੀ ਸੀ, ਤੁਹਾਨੂੰ ਲੱਗ ਰਿਹਾ ਹੋਣਾ ਪਤਾ ਨਹੀਂ ਕੀ ਕੀ ਬੋਲੀ ਜਾਂਦੀ ਆ।
ਤੁਸੀਂ ਤਾਂ ਪੂਰਾ ਪੰਜਾਬ ਹੀ ਰਹਿੰਦੇ ਹੈ ਨਾ? ਹਨਾ। ਨਹੀਂ, but still it's wow.
ਹਰ ਤਰ੍ਹਾਂ ਦਾ ਭਾਂਡਾ, ਕੁਛ ਵੀ ਮੂੰਹ 'ਚ ਬੋਲ ਲਓ ਕਿ ਤੁਹਾਡੇ ਕੋਲ ਆ ਹੈਗਾ ਆ।
ਹਮ। ਹਾਂ।
ਅੱਜ ਉਹ ਸਵੇਰੇ ਉਹ ਤੰਦੂਰ ਲੈਣ ਆਏ ਸੀ, ਕਹਿੰਦਾ ਡੋਸਾ ਤਵਾ ਹੈਗਾ? ਮੈਂ ਕਿਹਾ ਹਾਂ, ਉਹ ਦੇਖੋ, ਇਹ ਤਿੰਨ ਚਾਰ ਵੈਰਾਈਟੀਆਂ ਨੇ, ਤੁਸੀਂ ਕੋਈ ਵੀ ਚੀਜ਼ ਦਾ ਨਾਮ ਲੈ ਲਓ।
ਅੱਛਾ, well, ਦੀਪੂ
ਇਹ ਸਰਬਲੋ ਦਾ ਚੁੱਲ੍ਹਾ ਦੀਆਂ ਸੱਟਾਂ ਤੋਂ ਪਤਾ ਲੱਗ ਰਿਹਾ ਹੈਗਾ, ਇਹ ਓਰੀਜਨਲ ਉਹ ਨੇ ਸਰਬਲੋ ਦੇ।
ਹਾਂ। ਹਾਂ।
ਤੇ ਇਹਦੇ 'ਚ ਤਵੇ, ਤਵੀਆਂ, ਬਾਟੇ, ਕੋਲੇ,
ਹਮ।
ਇਹ ਆਪਣਾ
ਮੱਗ।
ਇਹ ਵਾਪਸ ਆ ਰਹੇ ਨੇ ਨਾ ਲੋਕੀ ਹੁਣ,
ਮਾਰਬਲ ਟਾਈਲ।
ਹਾਂਜੀ, ਇਹ ਵਧੀਆ।
ਸਟੇਨਲੈਸ ਸਟੀਲ ਯੂਜ਼ ਕਰਨੀ ਬੰਦ ਕਰ ਰਹੇ ਨੇ, ਹਨਾ?
ਮੈਂ ਹੁਣ ਨਾ ਇਹਦੇ 'ਚ ਕੁਕਿੰਗ, ਮੈਂ ਖੁਦ ਇਹਦੇ 'ਚ ਕੁਕਿੰਗ ਕਰਦੀ ਹਾਂ ਤੇ ਮਤਲਬ ਇੱਕ ਉਹ ਕਾਸਟ ਆਇਰਨ ਬੋਲਦੇ ਨਾ, ਉਹਦੇ ਨਾਲ ਐਗਜ਼ੈਕਟ ਤੁਹਾਨੂੰ ਆਇਰਨ ਨਹੀਂ ਜਾਂਦਾ।
ਹਾਂ। ਹਾਂ, ਕਿਉਂਕਿ ਹੁਣ ਇੱਕ ਨਵਾਂ ਉਹ ਆਇਆ ਨਾ ਕਿ ਜੇ ਇੱਕ ਵੀ ਸਕ੍ਰੈਚ ਲੱਗ ਜੇ ਸਟੇਨਲੈਸ ਸਟੀਲ ਤੇ ਤਾਂ ਮਾਈਕਰੋ ਪਲਾਸਟਿਕਸ ਬਹੁਤ ਹੁੰਦੇ ਹੈ ਨਾ।
ਹੁੰਦੇ ਇਹ ਇਸ ਤਰ੍ਹਾਂ ਦੀਆਂ ਤੁਹਾਨੂੰ ਇੱਥੇ ਆਮ ਮਿਲਦੀਆਂ ਨੇ। ਇਹਨੂੰ ਆਇਰਨ ਦੀ ਕੜਾਈ ਬੋਲਦੇ, ਪਰ ਉਹ ਓਰੀਜਨਲ ਆ, ਉਹ ਸਰਬਲੋ ਆ।
ਹਮ।
ਤੁਸੀਂ ਖੁਦ ਵੇਖ ਸਕਦੇ ਹੋ।
ਹਮ।
ਦੇਗਾਂ ਬਣਦੀਆਂ ਲੰਗਰ ਹਨਾ।
ਹਾਂ, ਇਹ ਵੀ ਹੈਗੀ ਆਪਣੇ ਛੋਟੇ ਵੱਡੇ ਹੋ ਜਾਂਦੇ ਇਸ ਸਾਈਡ ਤੇ।
ਆ ਸਾਰੀਆਂ ਤੁਸੀਂ ਸਟੇਨਲੈਸ ਸਟੀਲ ਹੈ ਨਾ, ਕਾਲੀ ਵੀ ਆਉਂਦੀ ਹੈ ਨਾ। ਨਹੀਂ, ਉਹ ਰੱਖਿਆ ਨਹੀਂ ਅਸੀਂ। ਉਹ ਮੈਂ ਤੁਹਾਨੂੰ ਦੱਸਿਆ ਨਾ, ਕੋਈ ਵੀ ਚੀਜ਼ ਉਹੋ ਜਿਹੀ ਮੈਂ ਇੱਥੇ ਅਸੀਂ ਖੁਦ ਵੀ ਮੈਂ ਉਹ ਜਿਵੇਂ ਥੋੜੀ ਇਹ 'ਚ ਸਾਰੇ ਡਿਜ਼ਾਈਨ ਤੇ ਸਾਈਜ਼ ਨੇ ਸਾਰੇ। ਆਹ ਵਾਲਾ ਦੇਖੋ, ਇਹ ਲੇਜ਼ ਪ੍ਰਿੰਟ ਵਾਲੀ ਕਿੰਨੀ ਸੋਹਣੀ ਆ। ਬੱਚਿਆਂ ਵਾਸਤੇ ਤਾਂ ਬਹੁਤ ਕੁਛ ਹੈ।
ਬਹੁਤ ਸੋਹਣਾ ਬਣਿਆ। ਫੋਟੋਆਂ ਸਾਡੇ ਕੋਲ ਜਿਵੇਂ ਸਾਰੇ ਮਤਲਬ ਹਿੰਦੂ ਧਰਮ ਦੀ ਵੀ ਹੈਗੀਆਂ, ਆਪਣੇ ਸਿੱਖ ਧਰਮ ਦੀਆਂ ਹਨਾ, ਬਾਕੀ ਸੀਨਰੀ ਵਾਲੀਆਂ ਹੈਗੀਆਂ ਗੀਆਂ। ਇੱਧਰ ਆਪਣੇ ਹੋਰ ਆ ਗਏ ਜਿਵੇਂ ਫੱਟੀਆਂ ਵਗੈਰਾ ਜਿਵੇਂ ਉੱਪਰ ਦੇਖਿਆ ਜੀ। ਤੇ ਇੱਧਰ ਆਪਣੇ, ਹਾਂਜੀ, ਇੱਧਰ ਆਪਣੇ ਆ ਦੂਜੇ ਭਾਂਡੇ ਆ ਗਏ, ਮਿੱਟੀ ਵਾਲੇ ਭਾਂਡੇ, ਕੁੱਜੇ ਵਗੈਰਾ ਹੈਗੇ ਆ। ਬਾਕੀ ਪੂਜਾ ਦਾ ਸਮਾਨ ਹੈਗਾ ਗਾ, ਬੱਚਿਆਂ ਦੇ ਉਹ ਆ ਪੀੜ੍ਹੀਆਂ ਵਗੈਰਾ ਤੇ ਸਾਰੇ ਪੈਕ ਵਗੈਰਾ ਆ ਗਏ। ਬਾਕੀ ਤੰਦੂਰ ਵਗੈਰਾ ਆਪਣੇ ਆਟਾ ਚੱਕੀ ਪਈ ਆ। ਆਹ ਤਾਂ ਜਿਵੇਂ ਕਮਰਸ਼ੀਅਲ ਯੂਜ਼ ਵਾਸਤੇ ਵੱਡੇ ਆ ਗਏ, ਆਪਣੇ ਪੂਤਲੀਆਂ ਵਾਸਤੇ ਆ ਗਏ। ਤੇ ਆਹ ਆਪਣੇ ਹੈਗੇ ਟਾਇਲਸ ਦੇ। ਹਾਂਜੀ,
ਉਹ ਹਾਂ, ਉਹ ਮੰਗਦੇ ਨਾ ਜਦੋਂ ਨਾ। ਆ ਵੀ ਦੇਖੋ, ਆਹ ਸਾਰੇ ਸਟੇਨਲੈਸ ਸਟੀਲ ਦੇ ਵਿੱਚ ਨੇ, ਪੋਟ ਹੋ ਗਏ ਆਹ ਸਾਰਾ।
ਇਹ ਸਾਰੇ ਇੰਡਕਸ਼ਨ ਵਾਲੇ।
ਹਾਂਜੀ, ਇਹ ਅੰਦਰ ਇੱਥੋਂ ਆਪਣਾ ਆਟਾ ਵਗੈਰਾ ਪੈ ਜਾਂਦਾ ਹਨਾ। ਕੁਛ ਵੀ ਪਾਓ, ਬੀ ਲਿਆਓ ਬਾਜ਼ਾਰੋਂ ਹਨਾ, ਆਪਣਾ ਆਟਾ, ਮੱਕੀ, ਬਾਜਰਾ ਕੁਛ ਪਾਓ, ਇੱਥੇ ਪਾਓ ਤੇ ਆਪਣਾ ਸਟਾਰਟ ਕਰਨੀ ਇਹ। ਇੱਦਾਂ ਫਿਰ ਆਪਣਾ ਇੱਧਰੋਂ ਆਟਾ ਆ ਜਾਂਦਾ ਵਾ।
ਅੱਛਾ, ਇੱਧਰ ਆਟਾ ਆ ਜਾਂਦਾ।
ਹਾਂਜੀ, ਹਾਂ, ਆਟਾ ਚੱਕੀ ਹੈ, ਕਿਉਂਕਿ ਜੇ ਆਪਾਂ ਇੱਥੋਂ ਮੰਨ ਲਓ ਆਪਾਂ ਘਰੇ ਮਲਟੀਗ੍ਰੇਨ ਆਟਾ ਬਣਾਉਣਾ ਹੁੰਦਾ ਵਾ, ਤਾਂ ਹਾਂ, ਆਪਦੇ ਹਿਸਾਬ ਨਾਲ ਪਾਓ ਉਹਨਾਂ, ਕਿਉਂਕਿ ਜਿਹੜਾ ਬਾਜ਼ਾਰ 'ਚੋਂ ਲਿਆਉਂਦੇ ਆ ਉਹ ਆਪਣਾ ਕੀ ਹੁੰਦਾ, ਪ੍ਰੀਜ਼ਰਵੇਟਿਵਸ ਵਾਲਾ ਹੁੰਦਾ ਗਾ।
ਤੇ ਸਾਰਾ ਕੁਝ ਪਾ ਲਓ।
ਉਹਨਾਂ 'ਚ ਕੁਛ ਨਾ ਕੁਛ ਪਾਇਆ ਹੁੰਦਾ ਵੀ ਜ਼ਿਆਦਾ ਟਾਈਮ ਤੱਕ ਰਹਿਣ ਇਹ ਚੀਜ਼ਾਂ। ਪਰ ਇਹ ਆਪਾਂ ਘਰੇ ਆਪਦਾ ਜਮਾਂ ਸ਼ੁੱਧ ਬਣਾ ਸਕਦੇ ਹਾਂ।
ਅਲੱਗ-ਅਲੱਗ ਗੁਰਬਾਣੀ ਲਿਖੀ ਹੋਈ ਨਾ, ਹਰ ਅਲੱਗ ਆ, ਠੀਕ ਹੈ ਨਾ?
ਹਮ ਹਮ ਹਮ।
ਇਹ ਬੜੀ ਅੱਛੀ ਚੀਜ਼ ਆ ਐਜ਼ ਅ ਗਿਫਟ ਆਈਟਮ ਵੀ ਜਾਂ ਆਪਣੇ ਘਰ 'ਚ ਵੀ ਲਗਾਉਣੀ ਹੋਵੇ ਨਾ, ਉਹ ਚੀਜ਼ ਹੈ।
ਹਾਂ, ਇੱਥੇ ਨੀਚੇ। ਹਾਂ।
ਤੇ ਬਾਕੀ ਆਹ ਹੋ ਗਈਆਂ ਕੁਛ ਮੂਰਤੀਆਂ ਹੋ ਗਈਆਂ, ਉਹ ਥੱਲੇ ਗੱਲ ਕਲੋਕ ਆ, ਕੋਲਾਜ ਵਾਲੇ ਫੋਟੋ ਫਰੇਮਸ ਨੇ,
ਹਮ।
ਫੋਟੋਜ਼ ਕਾਫੀ ਆ ਦੇਖੋ।
ਉੱਪਰ ਰੱਖਣ ਲਈ ਹੁੰਦੇ, ਜਿੱਦਾਂ ਸਲੈਬ ਬਣੀ ਹੋਵੇ, ਸਲੈਬ ਦੇ ਉੱਪਰ ਪੀਜ਼ੇ ਲਈ ਨਹੀਂ ਹੁੰਦੇ ਜਿਹੜੇ, ਮੰਗਾ ਸਕਦੇ ਤੁਸੀਂ?
ਅੱਛਾ, ਪੀਜ਼ੇ ਲਈ ਹੁੰਦਾ। ਓਕੇ ਓਕੇ ਓਕੇ।
ਫਗਵਾੜਾ।
ਚਾਹ ਪੀਂਦੇ ਦੀ ਨਾ।